ਹਾਂਜੀ ਦਰਸ਼ਕ ਭਰਾਵੋ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮੈਂ ਜੁਝਾਰ ਸਿੰਘ ਖਰੋੜ ਤੇ ਤੁਸੀਂ ਆਪਣੇ ਚੈਨਲ ਤੇ ਦੇਖ ਰਹੇ ਹੋ, ਆਪਣਾ ਪੰਜਾਬ 794 ਤੇ ਦੇਖ ਰਹੇ ਹੋ। ਅੱਜ ਪਹੁੰਚਿਆ ਹਾਂ ਮੈਂ ਪਿੰਡ ਬਹਿਲੋਲਪੁਰ, ਜੋ ਕਿ ਇਹ ਬਹਿਲੋਲਪੁਰ ਪਿੰਡ ਪੈਂਦਾ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਦੇ ਵਿੱਚ ਆ। ਤੇ ਇੱਥੇ ਮੇਲਾ ਲੱਗਿਆ ਹੋਇਆ ਤੇ ਵੱਡੇ ਵੱਡੇ ਪਹਿਲਵਾਨ ਪਹੁੰਚਦੇ ਨੇ ਆਏ ਸਾਲ, ਜਿਵੇਂ ਕਿ ਪਹਿਲਵਾਨ ਪਰਵਿੰਦਰ ਡੁਮਛੜੀ ਵੀ ਪਹੁੰਚੇ ਹੋਏ ਨੇ ਇਸ ਸਥਾਨ ਤੇ। ਵੱਡੇ ਵੱਡੇ ਪਹਿਲਵਾਨ ਪਹੁੰਚਦੇ ਨੇ ਤੇ ਪਹੁੰਚੇ ਅੱਜ ਪਿੰਡ ਬਹਿਲੋਲਪੁਰ ਤੇ ਲੱਗਿਆ ਹੋਇਆ ਇਸ ਜਗ੍ਹਾ ਤੇ ਮੇਲਾ। ਫਿਰ ਤੁਹਾਨੂੰ ਦਿਖਾਉਂਦੇ ਹਾਂ ਅੱਜ ਮੇਲਾ ਤੁਹਾਨੂੰ, ਆਜੋ ਆਪਣੇ ਨਾਲ। ਹਾਂਜੀ ਦਰਸ਼ਕ ਭਰਾਵੋ, ਅੱਜ ਦਿਖਾਉਂਦੇ ਹਾਂ ਤੁਹਾਨੂੰ ਮੇਲਾ। ਮੇਲਾ ਦਿਖਾ ਰਿਹਾ ਬਹਿਲੋਲਪੁਰ ਦਾ, ਜਿੱਥੇ ਵੱਡੇ ਵੱਡੇ ਲੀਡਰ ਵੀ ਪਹੁੰਚ ਰਹੇ ਨੇ। ਹਾਂਜੀ, ਤੁਸੀਂ ਵੇਖ ਸਕਦੇ ਹੋ, ਪਹੁੰਚ ਰਹੇ ਨੇ ਵੱਡੇ ਵੱਡੇ ਲੀਡਰ ਇਸ ਜਗ੍ਹਾ ਤੇ। ਪਿੰਡ ਬਹਿਲੋਲਪੁਰ ਦਾ ਛਿੰਝ ਮੇਲਾ ਦਿਖਾਵਾਂਗੇ ਤੁਹਾਨੂੰ, ਜੁੜ ਜਾਓ ਆਪਣੇ ਨਾਲ। ਹਾਂਜੀ ਦਰਸ਼ਕ ਭਰਾਵੋ, ਅੱਜ ਪਹੁੰਚਿਆ ਪਿੰਡ ਬਹਿਲੋਲਪੁਰ, ਜਿੱਥੇ ਕਿ ਛਿੰਝ ਮੇਲਾ ਕਰਵਾਇਆ ਜਾ ਰਿਹਾ ਪਿੰਡ ਬਹਿਲੋਲਪੁਰ। ਤੇ ਤੁਸੀਂ ਵੇਖ ਸਕਦੇ ਹੋ ਲੋਕਾਂ ਦਾ ਭਾਰੀ ਇਕੱਠ, ਲੋਕ ਪਹੁੰਚ ਰਹੇ ਨੇ ਹੁੰਮ ਹੁਮਾ ਕੇ ਮੇਲਿਆਂ ਦੇ ਵਿੱਚ। ਜਿਹੜੀ ਸਾਡੀ ਪੰਜਾਬ ਦੀ ਧਰਤੀ ਆ, ਸ਼ੁਰੂ ਤੋਂ ਹੀ ਮੇਲਿਆਂ ਦੇ ਨਾਲ ਜਾਣੀ ਜਾਂਦੀ ਆ। ਪੰਜ ਦਰਿਆਵਾਂ ਤੋਂ ਬਣਿਆ ਪੰਜਾਬ। ਹਾਂਜੀ ਹਾਂਜੀ, ਇਹ ਵੀ ਅੰਕਲ ਜੀ ਆਪਣੇ ਪਿੰਡ ਤੋਂ ਨੇ, ਪਿੰਡ ਰੁੜਕੀ ਤੋਂ। ਹਾਂਜੀ, ਇਹ ਨੇ ਦਵਿੰਦਰ ਸਿੰਘ, ਪਿੰਡ ਰੁੜਕੀ ਤੋਂ ਪਹੁੰਚੇ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ ਹਾਂਜੀ, ਮੇਲਾ ਦੇਖਣ ਆ ਗਏ ਅੱਜ ਫਿਰ ਤੁਸੀਂ, ਹੈਂ ਜੀ?
ਨਹੀਂ, ਕੰਮ ਸੀ ਕੋਈ।
ਅੱਛਾ, ਆਇਓ ਮੇਲਾ ਦੇਖਣ ਮੇਰਾ?
ਹਾਂ ਜੀ, ਹਾਂ ਹਾਂ।
ਮੇਲਾ ਦੇਖੋ।
ਆਏ ਆ, ਫਿਰ ਤਾਂ ਵੇਖਣਾ ਹੀ ਪੈਣਾ ਨਾ।
ਚੰਗੀ ਗੱਲ ਆ ਜੀ।
ਤੇਰੇ ਕਹਿਣ ਤੇ ਵੇਖਣਾ ਅਸੀਂ ਤਾਂ।
ਤੇ ਵੱਡੇ ਵੱਡੇ ਪਹਿਲਵਾਨ ਪਹੁੰਚ ਰਹੇ ਨੇ ਇਸ ਜਗ੍ਹਾ ਤੇ।
ਹਾਂਜੀ ਹਾਂ।
ਹੈਂ ਜੀ, ਤੇ ਤੁਸੀਂ ਵੇਖ ਸਕਦੇ ਹੋ ਲੋਕਾਂ ਦਾ ਭਾਰੀ ਇਕੱਠ। ਹਾਂਜੀ, ਤੇ ਆਹ ਦੇਖ ਸਕਦੇ ਹੋ ਪਕੌੜੇ ਬਣ ਰਹੇ ਨੇ। ਹਾਂਜੀ, ਪਕੌੜੇ ਬਣ ਰਹੇ ਨੇ, ਜਲੇਬੀਆਂ ਬਣ ਰਹੀਆਂ ਨੇ। ਵੇਖ ਸਕਦੇ ਹੋ ਤੁਸੀਂ, ਕਈਆਂ ਦੇ ਮੂੰਹ ਦੇ ਵਿੱਚ ਪਾਣੀ ਆ ਜਾਂਦਾ ਏ ਜਲੇਬੀਆਂ ਦੇਖ ਕੇ। ਹਾਂਜੀ ਹਾਂਜੀ, ਬਣ ਰਹੇ ਤੁਹਾਡੇ ਸਾਹਮਣੇ ਗਰਮਾ ਗਰਮ ਪਕੌੜੇ। ਤੇ ਆਪਾਂ ਪਹੁੰਚਦੇ ਹਾਂ ਅੱਗੇ, ਕਰ ਰਹੇ ਹਾਂ ਮੇਲੇ ਦੀ ਸ਼ੁਰੂਆਤ। ਹਾਂਜੀ, ਭਾਰੀ ਇਕੱਠ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਲੋਕਾਂ ਦਾ ਭਾਰੀ ਇਕੱਠ। ਹਾਂਜੀ, ਤੁਸੀਂ ਵੇਖ ਸਕਦੇ ਹੋ। ਤੇ ਕਿਤੇ ਠੰਡਿਆਂ ਦੀ, ਆਹ ਦੇਖੋ ਬਾਈ ਪਹੁੰਚੇ ਹੋਏ ਨੇ। ਹੋਰ ਕੀ ਹਾਲ ਨੇ ਵੀਰੇ?
ਹੋਰ ਕੀ ਹਾਲ ਨੇ ਵੀਰ?
ਹਾਂ, ਠੀਕ ਹੈ, ਠੀਕ ਹੈ, ਵਧੀਆ ਜੀ, ਵਧੀਆ।
ਕਿਹੜੀ ਜਗ੍ਹਾ ਤੋਂ ਆਏ ਵੀਰ ਤੁਸੀਂ?
ਆਪਣਾ ਪਿੰਡ ਅਲੀਪੁਰ ਸਿੱਖਾਂ ਹੀ ਨੇੜੇ ਕੇ ਨੇੜੇ ਜੀ।
ਅੱਛਾ ਜੀ, ਕੀ ਨਾਮ ਹੈ ਤੁਹਾਡਾ?
ਗੁਰਦਾਸ ਰਾਮ।
ਅੱਛਾ ਜੀ।
ਹਾਂ ਜੀ।
ਇਹ ਅਲੀਪੁਰ ਹੈ ਜੀ, ਜ਼ਿਲ੍ਹਾ ਕਿਹੜਾ ਪੈਂਦਾ ਤੁਹਾਨੂੰ?
ਜ਼ਿਲ੍ਹਾ ਪਟਿਆਲਾ ਪਿਆ ਆਪਾਂ ਨੂੰ ਜੀ।
ਜ਼ਿਲ੍ਹਾ ਪਟਿਆਲਾ ਹੈ ਜੀ।
ਤਹਿਸੀਲ ਦੁੱਗਣ ਪਿਆ ਜੀ।
ਹਾਂਜੀ।
ਤਹਿਸੀਲ ਦੁੱਗਣ ਪਿਆ।
ਅੱਛਾ ਅੱਛਾ।
ਦੁੱਗਣ ਸਾਦਾ।
ਠੀਕ ਆ ਜੀ।
ਹਾਂ ਜੀ।
ਤੇ ਬਾਈ ਉਹਨਾਂ ਦੀ ਦੇਖੋ ਇੱਥੇ ਲਾਈ ਹੋਈ ਆ, ਥ੍ਰੀ ਵੀਲਰ ਲਗਾਇਆ ਹੋਇਆ, ਜਿਹੜਾ ਕਿ ਇਹ ਕਈ ਇਹਨਾਂ ਕੋਲ ਫਲੇਵਰ ਨੇ ਨਾ ਇਹ, ਜਿਵੇਂ ਕਿ orange, fruit beer, Dew, Sting, Coca Cola, ਸਾਰੇ ਹੋ ਗਏ ਫਲੇਵਰ ਨੇ ਬਾਈ ਉਹਨਾਂ ਕੋਲ, ਹੈ ਨਾ। ਤੇ ਕਿੰਨੇ ਸਾਲ ਹੋ ਗਏ ਬਾਈ ਉਹ ਤੁਹਾਨੂੰ ਆਉਂਦੇ ਨੂੰ ਇਸ ਜਗ੍ਹਾ ਤੇ?
ਸਾਨੂੰ ਹੋ ਗਏ 2 ਸਾਲ ਜੀ।
ਅੱਛਾ, 2 ਸਾਲ ਤੋਂ ਆਏ ਹੋ।
ਹਾਂ, ਹਾਂ ਜੀ।
ਕਿਵੇਂ ਹੁੰਦੀ ਆ ਸੇਲ ਇਸ ਜਗ੍ਹਾ ਤੇ?
ਹਾਂ ਜੀ।
ਸੇਲ ਕਿਵੇਂ ਹੁੰਦੀ ਆ?
ਠੀਕ ਹੋ ਰਿਹਾ, ਮੇਲਾ ਵਧੀਆ ਭਰਾ ਜੀ।
ਅੱਛਾ।
ਵਧੀਆ ਹੈ ਨਾ।
ਬਹੁਤ ਧੰਨਵਾਦ ਤੁਹਾਡਾ ਬਾਈ ਜੀ ਦਾ।
ਹਾਂ ਜੀ।
ਤੇ ਹੁਣ ਬਾਈ ਜੀ ਆਪਾਂ ਅੱਗੇ ਪਹੁੰਚਦੇ ਆ, ਹਨਾ, ਇੱਥੇ ਤਾਂ ਟ੍ਰੈਫਿਕ ਵਾਲੀ ਆ, ਅੱਗੇ ਮੇਲਾ ਦਿਖਾਉਂਦੇ ਆ ਤੁਹਾਨੂੰ। ਅੱਗੇ ਪਹੁੰਚ ਗਏ, ਬਾਹਲੀ ਜ਼ਿਆਦਾ ਸ਼ੋਰ ਸ਼ਰਾਬਾ। ਮੇਲੇ ਦੀ ਰੌਣਕ ਦਿਖਾਉਂਦੇ ਹਾਂ ਅੱਜ ਤੁਹਾਨੂੰ। ਪਿੰਡ ਪਹੁੰਚੇ ਹਾਂ ਬਹਿਲੋਲਪੁਰ, ਜਿੱਥੇ ਤੁਸੀਂ ਵੇਖ ਸਕਦੇ ਹੋ ਮੇਲੇ ਦੀ ਰੌਣਕ। ਹਾਂਜੀ, ਤੁਸੀਂ ਵੇਖ ਸਕਦੇ ਹੋ ਸਜਾਨਾ ਦੁਕਾਨਾਂ ਸਜੀਆਂ ਹੋਈਆਂ ਨੇ, ਕਿਤੇ ਪਕੌੜੇ ਨਿਕਲਦੇ ਨੇ, ਕਿਤੇ ਜਲੇਬੀਆਂ। ਉਹ ਭਰਾਵਾ, ਹਾਰਨ ਕਿਉਂ ਮਾਰਦਾ ਯਾਰ? ਹਾਂਜੀ, ਪਹੁੰਚੇ ਹੋਏ ਆ ਪਿੰਡ ਅੱਜ ਪੰਜੋਲ ਬਹਿਲੋਲਪੁਰ, ਜਿੱਥੇ ਕਿ ਮੇਲਾ ਲੱਗਿਆ ਹੋਇਆ। ਮੇਲਾ ਦਿਖਾਵਾਂਗੇ ਤੇ ਦੇਖ ਸਕਦੇ ਹੋ ਤੁਸੀਂ। ਹਾਂਜੀ, ਅੱਜ ਪਿੰਡ ਬਹਿਲੋਲਪੁਰ ਦਾ ਮੇਲਾ ਵਿਖਾਉਂਦੇ ਆ ਦੋਸਤੋ ਤੁਹਾਨੂੰ ਸਾਰਿਆਂ ਨੂੰ, ਦਰਸ਼ਕ ਭੈਣ ਭਰਾਵਾਂ ਨੂੰ। ਆਹ ਦੇਖੋ ਜੀ, ਚੰਡੋਲ ਲੱਗੇ ਹੋਏ ਨੇ ਵੱਡੇ ਵੱਡੇ, ਤੇ ਪਕੌੜਿਆਂ ਦੀ ਦੁਕਾਨਾਂ, ਜਲੇਬੀਆਂ ਦੀ ਦੁਕਾਨਾਂ ਕਾਫੀ ਲੱਗੀਆਂ ਹੋਈਆਂ ਨੇ ਇਸ ਸਥਾਨ ਤੇ। ਤੇ ਭੈਣੀ ਸਾਹਿਬ ਵਾਲਿਆਂ ਦੀ ਕੁਲਫੀ ਕਾਫੀ ਮਸ਼ਹੂਰ ਹੁੰਦੀ ਆ, ਭੈਣੀ ਸਾਹਿਬ ਵਾਲਿਆਂ ਦੀ ਕੁਲਫੀ। ਹਾਂਜੀ ਹਾਂ। ਕਿਹੜਾ ਪਿੰਡ ਹੈ ਵੀਰ ਤੁਹਾਡਾ?
ਆਹੀ ਆਹੀ।
ਹਾਂਜੀ,
ਆਹੀ ਬਹਿਲੋਲਪੁਰ। ਹਾਂਜੀ, ਹਾਂਜੀ।
ਅੱਛਾ, ਵੱਡੇ ਵੱਡੇ ਪਹਿਲਵਾਨ ਆਉਂਦੇ ਨੇ ਇੱਥੇ, ਹੈਂ ਵੀਰ?
ਹਾਂਜੀ, ਹਾਂਜੀ, ਬਹੁਤ।
ਅੱਛਾ।
ਕੁਸ਼ਤੀਆਂ ਵੀ ਵੱਡੀਆਂ ਹੁੰਦੀਆਂ।
ਚਾਹੁੰਦੇ ਹੋ ਤੁਸੀਂ?
ਬਸ ਕੁਸ਼ਤੀਆਂ ਹੁੰਦੀਆਂ ਨੇ ਆਪਣੇ, 1,21,000 ਸਭ ਨਾਲੋਂ ਬੜੀ ਝੰਡੀ ਹੈ ਜੀ।
ਅੱਛਾ ਜੀ।
ਹਾਂਜੀ, ਹਾਂਜੀ।
ਵੱਡੀ ਝੰਡੀ ਦੇ ਪਹਿਲਵਾਨ ਵੀ ਪਹੁੰਚੇ ਹੋਏ ਨੇ ਇਸ ਜਗ੍ਹਾ ਤੇ, ਜਿਵੇਂ ਕਿ ਪਹਿਲਵਾਨ ਪਰਵਿੰਦਰ ਡੋਛੜੀ ਹੈ ਨਾ।
ਦੋ ਨੇ, ਇੱਕ ਇੱਧਰਲੀ ਸਾਈਡ ਝੰਡੀ, ਇੱਕ ਦੂਜੀ ਸਾਈਡ ਝੰਡੀ।
ਰੁਸਤਮ ਹਿੰਦ ਪਹਿਲਵਾਨ ਨੇ ਪਰਵਿੰਦਰ ਡੂਮਛੜੀ ਹੈ ਨਾ। ਆਪਣਾ ਨਾਮ ਕੀ ਹੈ ਤੁਹਾਡਾ ਵੀਰ?
ਵਰਜੋਤ ਸਿੰਘ ਹੈ ਜੀ।
ਹਾਂਜੀ।
ਵਰਜੋਤ ਸਿੰਘ।
ਵਰਜੋਤ ਸਿੰਘ ਆ, ਪਿੰਡ ਬਹਿਲੋਲਪੁਰ।
ਬਹਿਲੋਲਪੁਰ।
ਬਾਈਆਂ ਦਾ ਇਹੀ ਪਿੰਡ ਆ, ਇਹ ਮੇਲਾ ਭਰਾਉਂਦੇ ਨੇ ਬੜੇ ਚਾਅ ਦੇ ਨਾਲ। ਐਤਕੀ ਦੋ ਜਗ੍ਹਾ ਤੇ ਲੱਗ ਰਹੀ ਹੈ ਛਿੰਝ ਵੀਰੇ, ਹੈ?
ਇਹ ਪਿੰਡ 'ਚ ਪਾਰਟੀ ਬਾਜੀ ਕਰਕੇ ਜੀ।
ਚਲੋ ਕੋਈ ਗੱਲ ਨਹੀਂ।
ਹਾਂਜੀ, ਹਾਂਜੀ।
ਆਪਾਂ ਇਹ ਗੱਲ ਨਹੀਂ ਕਹਿਣੀ ਚਾਹੁੰਦੇ, ਕੋਈ ਗੱਲ ਨਹੀਂ। ਇਹ ਉਤਸ਼ਾਹ ਹੁੰਦਾ ਹੈ ਨਾ ਨਗਰ ਦੇ ਵਿੱਚ। ਆਪਣਾ ਪੰਜਾਬ 794 ਆਪਣੇ ਚੈਨਲ ਦਾ ਨਾਮ ਹੈਗਾ ਜੀ ਆਪਣਾ ਪੰਜਾਬ 794। ਦੇਖਿਓ ਫਿਰ ਵੀਡੀਓ ਨਾ, ਸ਼ੇਅਰ ਵੀ ਕਰ ਦਿਓ। ਤੇ ਅੱਜ ਦਿਖਾਉਂਦੇ ਆ ਮੇਲਾ ਤੁਹਾਨੂੰ।
ਦੇਖੀ ਯਾਰ, ਦੇਖ।
ਪਿੰਡ ਬਹਿਲੋਲਪੁਰ ਪਹੁੰਚੇ ਹੋਏ ਆ।
ਹਾਂ, ਦੇਖੋ ਬਾਈ ਠੰਡਾ ਪੀ ਰਹੇ ਨੇ ਇਸ ਜਗ੍ਹਾ ਤੇ। ਹੋਰ ਬਾਈ, ਕੀ ਹਾਲ ਨੇ? ਮਨਪ੍ਰੀਤ ਸਿੰਘ ਬਾਈ, ਮਨਪ੍ਰੀਤ ਸਿੰਘ ਵੀ ਪਹੁੰਚੇ ਹੋਏ ਨੇ ਆਪਣੇ ਵੀਰ ਇਹ, ਜਿਹੜੇ ਕਿ ਇੰਸਟਾਗ੍ਰਾਮ ਤੇ ਬਹੁਤ ਫੋਲੋਵਰ ਨੇ ਬਾਈ ਦੇ। ਹਾਂਜੀ, ਤੇ ਪਹੁੰਚ ਰਹੇ ਆ ਅੱਗੇ ਮੇਲੇ ਦੇ ਵਿੱਚ, ਦਿਖਾਉਂਦੇ ਆ ਮੇਲਾ। ਮੇਲੇ ਦਾ ਚਾਅ ਬਹੁਤ ਹੁੰਦਾ ਏ, ਬੱਚਿਆਂ ਨੂੰ ਤਾਂ ਜ਼ਿਆਦਾ ਹੁੰਦਾ ਏ। ਦੇਖ ਸਕਦੇ ਹੋ ਤੁਸੀਂ, ਜਿਵੇਂ ਕਿ ਆ ਖਿਡੌਣੇ ਹੋ ਗਏ, ਬੱਚਿਆਂ ਨੂੰ ਖਿਡੌਣਿਆਂ ਦਾ ਬੜਾ ਚਾਅ ਹੁੰਦਾ ਏ। ਤੇ ਚੰਡੋਲ ਲੱਗੇ ਹੋਏ ਨੇ, ਤੁਸੀਂ ਵੇਖ ਸਕਦੇ ਹੋ, ਕਿਸ਼ਤੀ ਵਾਲਾ ਚੰਡੋਲ ਆ ਇਹ। ਤੇ ਇਸ ਦੇ ਵਿੱਚ ਪੈਸੇਂਜਰ ਵੀ ਦੋ ਕੇ ਬੈਠੇ ਨੇ ਵੈਸੇ। ਹਾਂਜੀ, ਮੇਲਾ ਬਹਿਲੋਲਪੁਰ ਦਾ ਦਿਖਾਉਂਦੇ ਜੀ ਤੁਹਾਨੂੰ ਅੱਜ। ਇਹ ਹੁੰਦਾ ਹੈ ਮੇਲਾ, ਸਜੀਆਂ ਹੋਈਆਂ ਨੇ ਦੁਕਾਨਾਂ, ਦੇਖ ਸਕਦੇ ਹੋ ਤੁਸੀਂ। ਬੱਚਿਆਂ ਦਾ ਦੇਖੋ, ਇਹ ਵੀ ਦਿਲ ਹੁੰਦਾ, ਦਿਲ ਹੁੰਦਾ ਨਾ, ਜਿਸ ਦਾ ਜਿਗਰਾ ਉਹੀ ਬੈਠ ਸਕਦਾ ਇਸ ਦੇ ਵਿੱਚ। ਜਿਸ ਦਾ ਜਿਗਰਾ ਹੁੰਦਾ ਨਾ, ਉਹੀ ਬੈਠ ਸਕਦਾ ਇਸ ਦੇ ਵਿੱਚ। ਤੇ ਬਾਕੀ ਸਜੀਆਂ ਹੋਈਆਂ ਨੇ ਦੁਕਾਨਾਂ ਖਿਡੌਣਿਆਂ ਦੀਆਂ, ਵੇਖ ਸਕਦੇ ਹੋ ਤੁਸੀਂ ਵੀਡੀਓ ਵਿੱਚ। ਤੇ ਹੁਣ ਅੱਗੇ ਪਹੁੰਚਦੇ ਹਾਂ ਆਪਾਂ ਗੁੱਗਾ ਮਾੜੀ ਦਰਬਾਰ ਤੇ, ਜਿਸ ਜਗ੍ਹਾ ਤੇ ਨਾ ਇੱਕ ਦਿਨ ਪਹਿਲਾਂ ਢਾਡੀ ਜਥਾ ਵੀ ਲੱਗਦਾ ਏ, ਚੌਂਕੀਆਂ ਵੀ ਲੱਗਦੀਆਂ ਨੇ ਇਸ ਜਗ੍ਹਾ ਤੇ ਨਾ। ਅੱਗੇ ਗੁੱਗਾ ਮਾੜੀ ਆ। ਤੇ ਆਹ ਦੇਖੋ ਜੀ, ਬੜੀਆਂ ਦੁਕਾਨਾਂ ਸਜੀਆਂ ਹੋਈਆਂ ਨੇ। ਮੇਲੇ ਦੇ ਵਿੱਚ ਲੋਕਾਂ ਦਾ ਭਾਰੀ ਇਕੱਠ ਵੇਖ ਸਕਦੇ ਹੋ ਤੁਸੀਂ। ਲੋਕ ਨਾ ਬਹੁਤ ਦੂਰੋਂ ਦੂਰੋਂ ਆ ਕੇ ਪਹੁੰਚਦੇ ਨੇ ਇਸ ਮੇਲੇ ਦੇ ਵਿੱਚ, ਪਿੰਡ ਬਹਿਲੋਲਪੁਰ, ਜੋ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦਾ। ਅੱਜ ਮੇਲਾ ਵਿਖਾ ਰਿਹਾ ਤੁਹਾਨੂੰ ਪਿੰਡ ਬਹਿਲੋਲਪੁਰ ਦਾ, ਜੋ ਕਿ ਕਾਫੀ ਸਮੇਂ ਤੋਂ ਮੇਲਾ ਭਰਦਾ ਇਸ ਜਗ੍ਹਾ ਤੇ। ਕਾਫੀ ਵੱਡੇ ਵੱਡੇ ਪਹਿਲਵਾਨ ਵੀ ਆਉਂਦੇ ਨੇ, ਦੇਖ ਸਕਦੇ ਹੋ ਤੁਸੀਂ। ਹਾਂਜੀ, ਇਸ ਦਾ ਤਰਫ ਦੁਕਾਨਾਂ ਲੱਗੀਆਂ ਹੋਈਆਂ ਨੇ। ਤੇ ਇਸ ਜਗ੍ਹਾ ਤੇ ਆਹ ਦੇਖੋ ਜੀ, ਕਿਆ ਵਧੀਆ ਚੀਜ਼ ਆ। ਤੇ ਪਕੌੜਿਆਂ ਦੀ ਦੁਕਾਨਾਂ ਲੱਗੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ। ਹਾਂਜੀ, ਇਹ ਬਾਬਾ ਗੁੱਗਾ ਮਾੜੀ ਦਰਬਾਰ ਆ। ਇਸ ਜਗ੍ਹਾ ਤੇ ਲੋਕ ਮੱਥਾ ਟੇਕਦੇ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ। ਤੇ ਇਸ ਜਗ੍ਹਾ ਤੇ ਢਾਡੀ ਜਥਾ ਵੀ ਲੱਗਦਾ ਏ ਇਸ ਜਗ੍ਹਾ ਤੇ। ਹਾਂਜੀ, ਕਰੋ ਜੀ ਦਰਬਾਰ ਦੇ ਦਰਸ਼ਨ।
ਹਾਂਜੀ, ਕਰੋ ਜੀ ਬਾਬਾ ਜੀ ਦੇ ਦਰਬਾਰ ਦੇ ਦਰਸ਼ਨ, ਗੁੱਗਾ ਮਾੜੀ ਦਰਬਾਰ ਦੇ ਕਰੋ ਜੀ ਦਰਸ਼ਨ। ਬਾਬਾ ਜੀ ਸਭ ਦਾ ਹੀ ਭਲਾ ਕਰਨ, ਸੁੱਖ ਸ਼ਾਂਤੀਆਂ ਬਖਸ਼ਣ, ਤੰਦਰੁਸਤੀਆਂ ਬਖਸ਼ਣ। ਹਾਂਜੀ, ਗੁੱਗਾ ਮਾੜੀ ਦਰਬਾਰ। ਇਸ ਜਗ੍ਹਾ ਤੇ ਨਾ ਇੱਕ ਦਿਨ ਪਹਿਲਾਂ ਚੌਂਕੀਆਂ ਲੱਗਦੀਆਂ ਨੇ।
ਭਗਤ ਕਬੀਰ ਦਾਨ ਦੇ ਨਾਲ ਕੁਝ ਨਹੀਂ ਘਟਦਾ, ਪਰ ਦਾਨ ਦੇਣਾ ਚਾਹੀਦਾ ਹੈ। ਤੇ 1,21,000 ਦੀ ਝੰਡੀ ਬਿੱਲ ਆਉਣਗੇ, ਸਾਰੀ ਬੇਨਤੀ ਵੀ ਜ਼ਰੂਰ ਮਾਨ ਹੈਲੋ, ਹੈਲੋ, ਹਾਂਜੀ।
ਹਾਂਜੀ, ਆਹ ਵੇਖ ਸਕਦੇ ਹੋ ਤੁਸੀਂ। ਆਹ ਦੇਖੋ ਜੀ,
ਰਾਜ ਸਾਹਿਬ, ਸਾਡੇ ਮੁੱਖ ਮਹਿਮਾਨ।
ਇਹ ਸਮਾਧਾਂ ਨੇ ਬਾਬਾ ਜੀ ਦੇ ਦਰਬਾਰ ਦੀਆਂ। ਤੇ ਆਹ ਦੇਖੋ ਜੀ, ਬੱਚੇ ਝੂਲੇ ਲੈਂਦੇ ਨੇ ਇਸ ਦੇ ਵਿੱਚ।
ਸਾਰੀ ਟੀਮ ਦਾ ਸਾਡੇ ਇਸ
ਹਾਂਜੀ, ਵਿਖਾਉਂਦੇ ਅੱਜ ਦਾ ਮੇਲਾ। ਪਿੰਡ ਪਹੁੰਚਿਆ ਬਹਿਲੋਲਪੁਰ, ਜੋ ਕਿ ਤੁਸੀਂ ਵੇਖ ਰਹੇ ਆ। ਇਸ ਜਗ੍ਹਾ ਤੇ ਨਾ ਦੋ ਜਗ੍ਹਾ ਤੇ ਛਿੰਝਾਂ ਹੋ ਰਹੀਆਂ ਨੇ।
Hello, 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 hello. ਢੋਲੀ, ਢੋਲੀ।
ਹਾਂਜੀ, ਤੁਸੀਂ ਵੇਖ ਸਕਦੇ ਹੋ ਨਾ, ਦੋ ਜਗ੍ਹਾ ਤੇ ਛਿੰਝਾਂ ਹੋ ਰਹੀਆਂ ਨੇ ਐਤਕੀ। ਤੇ ਇੱਕ ਇਸ ਤਰਫ, ਇੱਕ ਇਸ ਤਰਫ ਛਿੰਝਾਂ ਹੋ ਰਹੀ ਆ। ਇਸ ਤਰਫ ਆਏ ਹੋਏ ਨੇ ਪਰਮਿੰਦਰ ਡੂਮਛੇੜੀ। ਹਾਂਜੀ, ਇਸ ਜਗ੍ਹਾ ਤੇ ਆਏ ਹੋਏ ਨੇ ਪਰਮਿੰਦਰ ਡੂਮਛੇੜੀ।
ਸੋਨੀ ਰਾਜਪੁਰਾ, ਸੋਨੀ ਰਾਜਪੁਰਾ, ਕਾਕਾ ਵਜੀਦਪੁਰ।
ਤੇ ਦੇਖੋ ਜੀ, ਸੰਗਤਾਂ ਦਾ ਭਾਰੀ ਇਕੱਠ ਆ, ਲੋਕਾਂ ਦਾ ਭਾਰੀ ਇਕੱਠ ਆ। ਦੇਖ ਰਹੇ ਨੇ, ਚੇਅਰ ਤੇ ਬੈਠ ਕੇ, ਕੁਰਸੀਆਂ ਤੇ ਬੈਠ ਕੇ ਦੇਖ ਰਹੇ ਨੇ ਮੇਲਾ, ਛਿੰਝ ਮੇਲਾ ਵੇਖ ਰਹੇ ਨੇ। ਦੇਖ ਸਕਦੇ ਹੋ ਭਾਰੀ ਇਕੱਠ ਦੇ ਵਿੱਚ।
ਪਹਿਲਵਾਨਾਂ ਦੀ ਕੁਸ਼ਤੀ ਨੂੰ ਬਹੁਤ ਹੀ ਪਿਆਰ ਕਰਨ ਵਾਲੇ ਸਾਰੇ ਹੀ ਨਗਰ ਇਸ ਨੂੰ ਦੇਖਣ ਲਈ ਪਹੁੰਚੇ ਨੇ। ਉਹਨਾਂ ਨਗਰਾਂ ਦਾ ਤੇ ਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਭਾਈ, ਤੀਜੀ ਝੰਡੀ ਦੇ ਮੱਲ ਆ ਜਾਣ ਅਖਾੜੇ ਬਾਦਸ਼ਾਹ 'ਚ। 75,000 ਦੀ ਕੁਸ਼ਤੀ ਦੇ ਮੱਲ ਅਖਾੜੇ ਬਾਦਸ਼ਾਹ 'ਚ ਆ ਜਾਣ, ਐਮਐਲਏ ਸਾਹਿਬ ਨੇ ਇਹ
ਹਾਂਜੀ, ਤੁਸੀਂ ਵੇਖ ਸਕਦੇ ਹੋ ਭਾਰੀ ਇਕੱਠ ਦੇ ਵਿੱਚ ਪਹਿਲਵਾਨ ਵੱਡੇ ਵੱਡੇ ਪਹੁੰਚੇ ਹੋਏ ਨੇ ਇਸ ਜਗ੍ਹਾ ਤੇ।
ਐਮਐਲਏ ਸਾਹਿਬ।
ਤੇ ਇੱਕ ਤਰਫ, ਦੂਸਰੀ ਤਰਫ ਵੀ ਦਿਖਾਉਂਦੇ ਹਾਂ ਤੁਹਾਨੂੰ, ਉਹ ਸਾਹਮਣੇ ਵੀ ਦੇਖ ਸਕਦੇ ਹੋ, ਜੋ ਦੋ ਜਗ੍ਹਾ ਤੇ ਨਾ, ਦੋ ਜਗ੍ਹਾ ਤੇ ਕੁਸ਼ਤੀ ਕਰਵਾਈ ਜਾ ਰਹੀ ਹੈ, ਤੁਸੀਂ ਵੇਖ ਸਕਦੇ ਹੋ ਆਹਮਣੋ ਸਾਹਮਣੇ। ਇਹ ਪਹਿਲਾ ਮੈਂ ਪਿੰਡ ਵੇਖਿਆ ਜੋ ਕਿ ਦੋ ਜਗ੍ਹਾ ਤੇ ਨਾ ਕੁਸ਼ਤੀ ਕਰਵਾਈ ਜਾ ਰਹੀ ਆ। ਸਾਊਂਡ ਦੀ ਆਵਾਜ਼ ਬਹੁਤ ਚੁੱਕੀ ਹੋਈ ਆ।
ਸੰਦੀਪ ਤੇ ਅਖਿਲ ਪਹਿਲਵਾਨ।
ਤੇ ਅੱਗੇ ਪਹੁੰਚਦੇ ਇਸ ਤਰਫ ਵੀ।
ਦੋ ਜਗ੍ਹਾ ਤੇ।
ਪਰ ਇਹ ਤੁਸੀਂ ਇੱਕ ਪਾਸੇ ਘੱਗਰ ਸਰੇ ਵਾਲਾ ਮਾਨ ਤੇ ਨਾਲ ਕਿਤੇ ਦਿੱਲੀ ਵਾਲਾ। ਪਾਣੀ ਅਤੇ ਕੌਫੀ ਲੈ ਕੇ ਆਓ ਸਟੇਜ ਤੇ। ਵੇਟਰ ਵੀਰਾਂ ਨੂੰ ਬੇਨਤੀ ਆ, ਮੁੱਖ ਮਹਿਮਾਨ ਪਹੁੰਚੇ ਆ ਸਾਰਿਆਂ ਨੂੰ ਵੀ ਚਾਹ ਤੇ ਪਾਣੀ ਪਿਲਾਉਣ ਦੀ ਕਿਰਪਾਲਤਾ ਕਰੋ।
ਬਹੁਤ ਬੜਾ ਧੰਨਵਾਦ ਸਾਡੇ ਅੱਜ ਦੇ ਆਏ ਮੁੱਖ ਮਹਿਮਾਨਾਂ ਜੀ ਦਾ। ਹਰ ਵਕਤ ਕਹਿੰਦੇ ਮੇਰੇ ਵੀਰੋ ਵੱਡਾ ਧੰਨਵਾਦ ਹੈ ਵਿਸ਼ੇਸ਼ ਤੌਰ ਤੇ। ਪਰ ਇਹਦਾ ਸਪੈਸ਼ਲ ਕੁਸ਼ਤੀ ਕਹਿੰਦੇ ਮੇਰੇ ਵੀਰੋ ਲੱਗਿਆ ਜ਼ੋਰ ਭਲਵਾਨਾਂ ਦਾ, ਲੱਗਿਆ ਫਿਰ ਜ਼ੋਰ ਤੇ ਫੈਸਲੇ ਕਹਿੰਦੇ ਹੋਣੇ ਹੈ। ਇਹ ਸਪੈਸ਼ਲ ਕੁਸ਼ਤੀ ਹੈ।
ਹਾਂਜੀ, ਵੱਡੇ ਵੱਡੇ ਪਹਿਲਵਾਨ ਪਹੁੰਚੇ ਹੋਏ ਸੀ, ਤੁਸੀਂ ਵੇਖ ਸਕਦੇ ਹੋ।
ਇਲਾਕਾ ਪੈ ਜਾਂਦਾ ਘੱਗਰ ਸਰਾਏ, ਪਿੰਡ ਕਹਿੰਦੇ ਸ਼ੰਭੂ ਬੈਰੀਅਰ ਦੇ ਲਾਗੇ, ਤੇ ਇਹ ਉਸੇ ਅਖਾੜੇ ਵਿੱਚੋਂ ਭਲਵਾਨ ਚੱਲ ਕੇ ਆਇਆ ਹੈ। ਮਾਨ ਤੇ ਲੱਗਿਆ ਜ਼ੋਰ। ਇਧਰ ਭਾਈ ਦੇਖਾਂਗੇ, ਕੁਸ਼ਤੀ ਸਪੈਸ਼ਲ ਹੈ। ਇਸ ਤੋਂ ਬਾਅਦ ਵੀ ਖੇਡੀ ਜਾਣੀ ਹੈ।
ਭਾਈ ਨਾਲੇ ਪਹਿਲਵਾਨ ਮਨਦੀਪ ਰੰਗੇੜਾ ਤੇ ਅਖਿਲ ਪਹਿਲਵਾਨ ਪਟਿਆਲਾ, ਇਹ ਮਾਰੇ ਦੇ ਬਿਲਕੁਲ ਤਿਆਰ ਬਰ ਤਿਆਰ ਰਹਿਣਗੇ। ਉਧਰ ਵੱਡੀ ਡੰਡੀ ਵਾਲੇ ਮੱਲਾਂ ਨੂੰ ਬੇਨਤੀ ਹੈ, ਜਦੋਂ ਕੁਸ਼ਤੀ ਹੋ ਜਾਂਦੀ ਹੈ ਤਾਂ ਨਾਲ ਦੀ ਨਾਲ ਤਿਆਰ ਬਰ ਤਿਆਰ ਹੋ ਜਾਓ ਪਹਿਲਵਾਨ। ਜਦੋਂ ਕੁਸ਼ਤੀ ਹੋ ਜੂਗੀ ਤੇ ਨਾਲ ਦੀ ਨਾਲ
ਹਾਂਜੀ, ਉਸ ਤਰਫ ਚੱਲਦੇ ਹਾਂ ਜਿੱਥੇ ਪਹੁੰਚੇ ਹੋਏ ਨੇ ਪਰਵਿੰਦਰ ਡੂਮਛੜੀ।
ਰਾਏ ਸਾਹਿਬ ਦੀ ਟੀਮ, ਡੇਰਾ ਸਾਹਿਬ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਬਹੁਤ ਬਹੁਤ
ਆਹ ਦੇਖ ਸਕਦੇ ਹੋ, ਦੋ ਜਗ੍ਹਾ ਤੇ ਐਤਕੀ ਕੁਸ਼ਤੀਆਂ ਹੋ ਰਹੀਆਂ ਨੇ, ਇੱਧਰ ਵੀ ਆਹਮਣੋ ਸਾਹਮਣੇ। ਤੇ ਇਸ ਜਗ੍ਹਾ ਤੇ ਨਾ ਬੱਚੇ ਦੇਖੋ, ਬੱਚਿਆਂ ਨੂੰ ਕਿੰਨਾ ਚਾਅ ਹੁੰਦਾ ਹੈ ਮੇਲੇ ਦਾ, ਵੱਧ ਬੱਚਿਆਂ ਨੂੰ ਹੁੰਦਾ ਹੈ। ਆਹ ਦੇਖੋ ਜੀ।
ਜੋ ਸ਼ੁਰੂ ਤੋਂ ਹੀ ਇਸ ਟੀਮ ਦੇ ਨਾਲ ਤੇ ਸਾਡੇ ਨਗਰ ਨਾਲ ਜੁੜੇ ਹੋਏ ਆ।
ਆਹ ਦੇਖੋ, ਅੱਗੇ ਤੁਹਾਨੂੰ ਬੱਚੇ ਵੀ ਦਿਖਾਉਂਦੇ ਆ। ਹਾਂ।
ਮਨਦੀਪ ਰੰਗੇੜਾ ਕੋਲ, ਮਨਦੀਪ ਪਹਿਲਵਾਨ।
ਇਹ ਬੱਚਿਆਂ ਦਾ ਚੰਡੋਲਾ ਛੋਟਾ, ਤੁਸੀਂ ਵੇਖ ਸਕਦੇ ਹੋ।
ਅਖਿਲ ਤੇ ਮਨਦੀਪ ਰੰਗੇੜਾ।
ਇਹ ਮੇਲਾ ਦਿਖਾ ਰਹੇ ਤੁਹਾਨੂੰ ਮੈਂ ਪਿੰਡ ਬਹਿਲੋਲਪੁਰ ਦਾ।
ਆਓ ਭਲਵਾਨ ਜੀ। ਹਾਂ, ਨਾਲ ਦੀ ਨਾਲ ਆ ਜਾਣ ਦੀ ਬੇਨਤੀ ਹੈ ਸਾਡੀ। ਬਹੁਤ ਬੜਾ ਧੰਨਵਾਦ ਹੈ ਬਾਬਾ ਵੀਰ ਬਾਣਾ ਜੀ। ਇਹ ਮੇਲਾ ਕਮੇਟੀ ਦਾ ਜਿਵੇਂ ਬਹੁਤ ਵੱਡਾ ਉਪਰਾਲਾ ਹਰ ਸਾਲ।
ਦੇਖੋ ਜੀ, ਬੱਚਿਆਂ ਨੂੰ ਕਿੰਨਾ ਚਾਅ ਹੁੰਦਾ ਇਸ ਦਾ। ਉਧਰ ਕੋਸ਼ਿਸ਼ ਕਰਦੇ ਨੇ, ਇਹਦੇ ਵਿੱਚ ਜੰਪ ਜੇ ਲੈਂਦੇ ਨੇ। 10-20 ਰੁਪਏ ਇਸ ਦਾ ਰੈਂਟ ਹੁੰਦਾ ਹੈ, ਉਹ ਜ਼ਿਆਦਾ ਨਹੀਂ ਹੁੰਦਾ ਹੈਗਾ। ਖੁੱਲ੍ਹਾ ਟਾਈਮ ਹੁੰਦਾ ਇਸ ਦੇ ਵਿੱਚ ਬੱਚਿਆਂ ਲਈ।
ਪਹਿਲਵਾਨ ਬਾਹਰਲੇ ਮੱਲ ਵੀ ਤਿਆਰ ਬਰ ਤਿਆਰ ਰਹਿਣਗੇ। ਅਖਿਲ, ਕੁਸ਼ਤੀ ਸ਼ੁਰੂ ਕਰ ਲੈ ਭਾਈ।
ਤੇ ਬੱਚਿਆਂ ਦਾ ਛੋਟਾ ਚੰਡੋਲਾ ਤੁਸੀਂ ਵੇਖ ਸਕਦੇ ਹੋ। ਤੇ ਹੁਣ ਆਪਾਂ ਉਸ ਤਰਫ ਪਹੁੰਚਦੇ ਹਾਂ ਜਿਸ ਜਗ੍ਹਾ ਤੇ ਆਏ ਹੋਏ ਨੇ ਪਰਵਿੰਦਰ ਡੂਮਛੜੀ। ਦੇਖੋ ਜੀ, ਜਿਹੜੇ ਮੇਲੇ ਨੇ ਪੰਜਾਬ ਦੇ ਵਿੱਚ ਵੇਖਣ ਨੂੰ ਮਿਲਦੇ ਨੇ ਜ਼ਿਆਦਾਤਰ। ਤੇ ਪਹੁੰਚਦੇ ਹੁਣ ਦੇਖਦੇ ਹਾਂ ਆਪਾਂ, ਵੱਡੇ ਵੱਡੇ ਲੀਡਰ ਆਏ ਹੋਏ ਨੇ ਇਸ ਜਗ੍ਹਾ ਤੇ।